ਹਾਂ। ਨਹੀਂ, ਮੈਂ ਨੀ ਗਰਮੀ ਵਾਲੇ ਕੱਪੜੇ ਜ਼ਿਆਦਾ ਲੈਂਦੀ ਹੁੰਦੀ, ਮੈਂ ਤਾਂ ਦੋ ਕੁ ਹੀ ਸੂਟ ਲੈਂਦੀ ਹੁੰਦੀ ਹਾਂ। ਹਾਂ। ਅੱਛਾ। ਲੈ, ਉਹਨੇ ਤਾਂ 35,000 ਰੁਪਈਆ ਸਿਲਾਈ ਦਾ ਬਣਾਤਾ 6 ਮਹੀਨੇ। ਹਾਂ। ਆਹੋ, ਫੇਰ ਦੱਸ। ਨਾ ਕੱਪੜੇ ਕਿਤੇ ਆਲੇ ਦੁਆਲੇ ਲਪੇਟਣੇ ਹੁੰਦੇ ਨੇ ਇੰਨੇ, ਉਹੀ ਤਾਂ ਗੱਲ ਆ ਵੀ ਦੋ ਸੂਟ ਲੈ ਲਓ ਹਾੜੀ ਸਾਉਣੀ ਤੇ ਚੱਲ ਇੱਕ ਘਰ ਪਾਉਣ, ਦੋ ਘਰ ਪਾਉਣ ਨੂੰ ਲੈ ਲਓ, ਇੱਕ ਧੋ ਲਓ, ਦੂਜਾ ਸੁੱਕ ਜਾਂਦਾ ਜਦ ਨੂੰ, ਹੈ ਕਿ ਨਹੀਂ? ਗਰਮੀ ਤਾਂ ਜਦੀ ਸੁੱਕ ਜਾਂਦਾ। ਲੈ ਮੈਂ ਕਹਿੰਦੀ 5 ਮਿੰਟਾਂ 'ਚ ਸੂਟ ਸੁੱਕ ਜਾਂਦਾ। ਮੈਂ ਤਾਂ ਉਹੀ ਨਹਾ ਕੇ ਉਹੀ ਪਾ ਲੈਂਦੀ ਹਾਂ, ਮੈਂ ਨਹੀਂ ਕਦੇ ਹਾਂ ਭੈਣੇ, ਸਮਾਈਆਂ ਬਹੁਤ ਨੇ। ਹਾਂ। ਨਾ, ਨਾ, ਹਾਂ, ਇੰਨੇ ਕੱਪੜੇ ਕਹਾ ਲੋਕਾਂ ਨੂੰ ਕੱਪੜੇ ਹੀ ਦਿਖਾਉਣੇ ਨੇ, ਘਰੇ ਤਾਂ ਚਾਹੇ ਦਾਲ 'ਚ ਪਾਉਣ ਨੂੰ ਨੂਣ ਨਾ ਹੋਵੇ, ਹੈਂ, ਕੱਪੜੇ ਪੇਟੀ ਖੋਲ੍ਹ ਕੇ ਦੇਖੂ ਅਗਲਾ। ਹਾਂ। ਨਾ, ਅੱਜ ਕੱਲ੍ਹ ਤਾਂ ਉਹੀ ਬਚੂ ਭੈਣੇ ਜਿਹੜਾ ਕੱਪੜੇ ਘੱਟ ਪਾਊਗਾ। ਕਈ ਵਾਰੀ ਤਾਂ ਐਂ ਕਰਦੀਆਂ ਸੀ ਅੱਗੇ ਆਪਣੀਆਂ ਮਾਵਾਂ, ਆ ਦੇਖ ਲੈ, ਗੋਡੇ ਬਦਲਾ ਲੈਂਦੀਆਂ ਸੀ, ਤੇਰੇ ਚੇਤੇ? ਹਾਂ, ਸਲਵਾਰਾਂ ਦੇ ਉਧੇੜ ਕੇ ਪਿਛਲਾ ਪਾਸਾ ਉੱਤੇ ਕਰ ਲੈਂਦੀ ਸੀ, ਆਹ ਜਿਹੜਾ ਪੱਟਾ ਜਿਹਾ ਵਾਲਾ ਹੁੰਦਾ, ਉਤਲਾ ਪਾਸੇ ਥੱਲੇ ਕਰ ਲੈਂਦੀ ਸੀ, ਕਹਿੰਦੇ ਸੀ ਅਸੀਂ ਤਾਂ ਪੱਟ ਬਦਲਾ ਲਏ। ਹਾਂ, ਦੇਖ ਉਹ ਵੀ ਟਾਈਮ ਸੀ, ਉਹ ਵੀ ਸਾਰੀ ਜਾਂਦੇ ਸੀ। ਹਾਂ। ਹੁਣ ਤਾਂ ਭੈਣੇ ਲੋਕਾਂ ਨੇ ਕੱਪੜੇ ਦਾ ਦਿਖਾਵਾ ਕਰ ਲਿਆ, ਘਰੇ ਚਾਹੇ ਕੁਛ ਹੋਵੇ ਚਾਹੇ ਨਾ ਹੋਵੇ, ਬਸ ਕੱਪੜਾ ਨਿੱਤ ਨਵਾਂ ਸੂਟ ਪਾਇਆ ਹੋਇਆ ਹੋਵੇ। ਹਾਂ, ਇੰਨੀ ਤਾਂ ਭਾਈ ਸਿਲਾਈ ਨਹੀਂ ਦਿੱਤੀ ਜਾਂਦੀ। ਮੈਂ ਤਾਂ ਦੋ ਸੂਟ ਸਮਾਉਣੀ ਹੁੰਦੀ ਹਾਂ ਘਰ ਨੂੰ, ਇੱਕ ਮੈਂ ਬਾਹਰ ਅੰਦਰ, ਬਸ। ਹਾਏ, ਇੰਨੇ ਸੂਟ, ਦੁਕਾਨ ਕਰਨੀ ਆ? ਨਾ ਭਾਈ, ਸਾਡੀ ਬਹੂ ਕੋ ਨਾ ਗੱਲ ਕਰੀਂ, ਨਾ ਉਹ ਵੀ ਮਗਰ ਲੱਗ ਜੂ। ਹਾਂ, ਇੱਥੇ ਮਿੱਟੀ ਪਾ।